ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਤੇ ਜਿਵੇਂ ਸਾਡਾ ਮਾਝਾ ਤੇ ਦੁਆਬਾ ਏਰੀਏ ਦੇ ਵਿੱਚ ਪਾਣੀ ਭਰਿਆ ਹੈ, ਮੁਸੀਬਤ ਦੇ ਵਿੱਚ ਆਇਆ ਹੈ, ਤੇ ਬੜੀ ਦੁੱਖ ਦੀ ਘੜੀ ਹੈ, ਬੜਾ ਔਖਾ ਟਾਈਮ ਹੈ ਸਾਡੇ ਤੇ। ਮੈਂ ਦੇਖਦਾ ਪਸ਼ੂ ਅੱਧਾ ਪਾਕਿਸਤਾਨ ਚਲਿਆ ਗਿਆ, ਅੱਧੇ ਪਸ਼ੂ ਮਰ ਗਏ। ਉੱਤੋਂ ਉੱਥੇ ਸਿਆਸਤਾਂ ਬਹੁਤ ਹੋ ਰਹੀਆਂ, ਜਿਹੜੇ ਸੇਵਾਦਾਰ ਹੈ ਉਹਨਾਂ ਨੂੰ ਸੇਵਾ ਸਹੀ ਢੰਗ ਨਾਲ ਨਹੀਂ ਕਰਨ ਦਿੱਤੀ ਜਾਂਦੀ ਹੈ ਨਾ। ਬਹੁਤ ਮਾੜੀ ਗੱਲ ਹੈ, ਉਹਨਾਂ ਨੂੰ ਓਪਨ ਕਰਨਾ ਚਾਹੀਦਾ, ਸੇਵਾਦਾਰ ਸੇਵਾ ਕਰਨ, ਕਿਉਂਕਿ ਬੜਾ ਔਖਾ ਉਪਰਾਲਾ ਕਰਨਾ ਬਾਈ ਜੀ। ਤੇ ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਘਰ ਢਹਿ ਗਏ, ਪਸ਼ੂ ਚਲੇ ਗਏ। ਕਈਆਂ ਭੈਣਾਂ ਦੀ ਵੀਡੀਓ ਆਈ ਹੈ, ਬੱਚੇ ਹੀ ਗੁੰਮ ਹੋ ਗਏ, ਮਿਲੇ ਹੀ ਨਹੀਂ, ਉਹ ਜਿਗਰ ਦੇ ਟੋਟੇ ਗਏ ਜਿਹਦੇ। ਨੂੰ ਪੁੱਛੋ ਖੜੀ ਕਿਵੇਂ ਆ, ਉਹ ਕਾਹਦੇ ਆਸਰੇ ਖੜੀ ਹੈ ਯਾਰ? ਸਿਰਫ ਆਸ ਲੈ ਕੇ ਖੜੀ ਹੈ ਵੀ ਮੇਰੇ ਬੱਚੇ ਲੱਭਣਗੇ। ਬਹੁਤ ਕਹਿਰ ਕੀਤਾ ਰੱਬ ਨੇ ਸਾਡੇ ਨਾਲ ਵੀ ਰੱਬਾ, ਇੱਥੇ ਕਹਿਣਾ ਬਣਦਾ ਕਿ ਤੂੰ ਸਾਡੇ ਨਾਲ ਧੋਖਾ ਕਰ ਗਿਆ। ਤੇ ਕਈ ਭਰਾ ਮੈਨੂੰ ਕਹਿੰਦੇ ਸੀ ਬਾਬਾ ਜੀ ਵੀਡੀਓ ਪਾਇਆ ਸੀਗਾ, ਬਿਮਾਰ ਭਾਈ, ਮੈਂ ਆਪ ਐਡਮਿਟ ਸੀ, ਕੱਲ੍ਹ ਆਇਆ ਤੇ ਮੈਂ ਵੀ ਪਹੁੰਚੂਗਾ ਜ਼ਰੂਰ, ਇੱਕ ਅੱਧੇ ਦਿਨ ਚ ਪਹੁੰਚਦਾ, ਸੈੱਟ ਹੋ ਕੇ ਜ਼ਰੂਰ ਪਹੁੰਚੂਗਾ, ਕਿਉਂਕਿ ਸੇਵਾ ਜਿਹੜੀ ਉਹ ਸਭ ਤੋਂ ਵੱਡੀ ਸੇਵਾ ਹੈ। ਸਾਰਿਆਂ ਨੂੰ ਜਾਣਾ ਚਾਹੀਦਾ ਹੈ, ਸਾਰਿਆਂ ਨੂੰ। ਮੇਰਾ ਬੜਾ ਮਨ ਕਰਦਾ ਹੈ, ਜੇ ਮੈਂ ਹਸਪੀਟਲ ਨਾ ਹੁੰਦਾ ਤਾਂ ਮੈਂ ਜਾਂਦਾ। ਠੀਕ ਹੈ ਜੀ, ਮੈਂ ਜ਼ਰੂਰ ਜਾਊਂਗਾ। ਤੇ ਬਾਕੀ ਸਾਰੇ ਭਰਾ ਅਰਦਾਸ ਕਰਿਓ ਪ੍ਰਮਾਤਮਾ ਅੱਗੇ, ਰੱਬ ਅੱਗੇ, ਕਿ ਪਾਣੀ ਹੈ ਜਿਹੜਾ ਉਤਰ ਜੇ ਜਲਦੀ ਤੋਂ ਜਲਦੀ, ਜਿਹੜੇ ਸਾਡੇ ਉੱਥੇ ਭੈਣ ਭਰਾ ਰਹਿੰਦੇ ਆ ਉਹ ਠੀਕ ਹੋਣ, ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾਣ, ਜਿਹੜਾ ਮਤਲਬ ਕਿ ਇਨਫੈਕਸ਼ਨ ਫੈਲ ਰਹੀ ਹੈ ਉਹਦੇ ਤੇ ਵੀ ਰੋਕਥਾਮ ਹੋਵੇ, ਹੈ ਨਾ? ਕਿਉਂਕਿ ਘਰ ਛੱਡਣੇ ਬਹੁਤ ਔਖੇ ਆ, ਬਣਾਉਣੇ ਉਦੋਂ ਵੀ ਔਖੇ, ਛੱਡਣੇ ਉਦੋਂ ਵੀ ਔਖੇ ਆ। ਜੇ ਉਹ ਕਹਿੰਦੇ ਰੁੜ ਗਿਆ ਤਾਂ ਨਾਲ ਰੁੜਾਂਗੇ, ਕਿਉਂਕਿ ਜ਼ਿੰਦਗੀ 'ਚ ਘਰ ਇੱਕ ਹੀ ਬਣਦਾ, ਦੂਜੀ ਵਾਰ ਨਹੀਂ ਬਣਦਾ ਯਾਰ। ਤਾਂ ਕਹਿੰਦੇ ਆ ਉਹ। ਸਾਰੇ ਭਰਾ ਅਰਦਾਸ ਕਰਿਓ, ਪ੍ਰਮਾਤਮਾ ਪਾਣੀ ਨੂੰ ਤਾਰ ਦੇ, ਇਹਨੂੰ ਕਿਸੇ ਪਾਸੇ ਕਰ ਦੇ। ਜਿਵੇਂ ਪਾਕਿਸਤਾਨ 'ਚ ਕਹਿੰਦੇ ਨਾ ਬੰਦ ਖੂਹ ਚੱਲ ਪਿਆ, ਇਹੋ ਜਿਹਾ ਕਰਿਸ਼ਮਾ ਸਾਡੇ ਵੀ ਕਰ ਦੇ। ਲੈ ਜਾ ਪਾਣੀ ਧਰਤੀ 'ਚ, ਨਾਲੇ ਤਾਂ ਪਾਣੀ ਸਾਡੀ ਧਰਤੀ ਰੀਨਿਊ ਹੋ ਜੇ, ਪਾਣੀ ਉੱਪਰ ਆ ਜੇ, ਸਾਡੇ ਕੰਮ ਆਵੇ। ਜਿਹੜਾ ਸਾਨੂੰ ਖਰਾਬ ਕਰ ਰਿਹਾ, ਢਾਹ ਰਿਹਾ, ਉਹ ਕੰਮ ਆ ਜੇ ਸਾਡੇ। ਕਿਉਂਕਿ ਟਾਈਮ ਹੈ ਜਿਹੜਾ ਬਹੁਤ ਮਾੜਾ ਹੈ। ਮੈਂ ਤੁਹਾਨੂੰ ਅੱਗੇ ਵੀ ਕਿਹਾ ਸੀ ਵੀ ਜਿਹੜਾ 26 ਹੈ, ਇਸ ਤੋਂ ਵੀ ਮਾੜਾ ਟਾਈਮ ਹੈ। ਵੀ ਰੱਬ ਦਾ ਨਾਂ ਲਓ ਜਿੰਨਾ ਲਈਦਾ, ਰੱਬ ਨੂੰ ਧਿਆਓ ਜਿੰਨਾ ਧਿਆਈਦਾ, ਜੇ ਬਚਣਾ ਤਾਂ।
ਤੁਸੀਂ ਹੁਣ ਪਾਣੀ ਆਇਆ, ਨਿਗਾਹ ਮਾਰ ਲਿਓ, ਸਭ ਤੋਂ ਘੱਟ ਨੁਕਸਾਨ ਉਹ ਬੰਦੇ ਦਾ ਹੋਇਆ ਹੋਊਗਾ ਜਿਹੜਾ ਰੱਬ ਦਾ ਨਾਮ ਲੈਂਦਾ। ਚੈੱਕ ਕਰ ਲਿਓ, ਮੈਂ ਨਹੀਂ ਕਹਿੰਦਾ, ਤੁਸੀਂ ਆਪ ਚੈੱਕ ਕਰਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਹਾਂ ਫਰਕ ਹੈ ਇਹ ਚੀਜ਼ ਦਾ। ਕਿਉਂਕਿ ਜਿਹੜਾ ਬੰਦਾ ਕੁਦਰਤ ਨਾਲ ਜੁੜਿਆ, ਕੁਦਰਤ ਉਹਨੂੰ ਪਿਆਰ ਕਰਦੀ ਹੈ, ਕੁਦਰਤ ਉਹਦਾ ਨੁਕਸਾਨ ਨਹੀਂ ਕਰਦੀ, ਕਿਉਂਕਿ ਕੁਦਰਤ ਦੀ ਡਿਊਟੀ ਵੀ ਤਾਂ ਉਸ ਪ੍ਰਮਾਤਮਾ ਨੇ ਲਾਈ ਹੈ ਨਾ। ਇਸ ਕਰਕੇ ਤੁਸੀਂ ਸਾਰੇ ਰੱਬ ਦਾ ਨਾਮ ਲਓ ਜਿੰਨਾ ਲਈਦਾ ਯਾਰ, ਮਜ਼ਾਕ ਵਾਲੀ ਗੱਲ ਨਹੀਂ। ਬਹੁਤ ਮਾੜਾ ਟਾਈਮ ਆ ਸਾਡੇ ਤੇ, ਇਦੋਂ ਵੀ ਮਾੜਾ ਸਮਾਂ ਆਊਗਾ ਸਾਡੇ ਤੇ, ਸਾਤੋਂ ਝੱਲਿਆ ਨਹੀਂ ਜਾਣਾ, ਬਹੁਤ ਔਖਾ ਝੱਲਣਾ। ਉਹ ਕਹਿੰਦੇ ਨਾ 12 ਕੋਹ ਤੇ ਦੀਵਾ ਜਗੂਗਾ, ਉਹ ਟਾਈਮ ਆ ਗਿਆ ਯਾਰ। ਆਪਾਂ ਬਚੀਏ ਯਾਰ, ਆਪਾਂ ਰੱਬ ਨੂੰ ਧਿਆਈਏ ਯਾਰ, ਸਾਰੇ ਇਕੱਠੇ ਹੋ ਕੇ ਰੱਬ ਨੂੰ ਮਨਾਈਏ ਯਾਰ। ਤੇ ਜਿਹੜੇ ਸੇਵਾਦਾਰ ਆ ਉਹ ਵੀ ਕਿੰਤੂ ਪਰੰਤੂ ਛੱਡ ਕੇ ਵੀ ਆਹ ਸਾਈਆਂ 'ਚ ਚਲਿਆ ਗਿਆ, ਇੱਧਰ ਚਲਿਆ ਗਿਆ, ਉਹ ਗੱਲ ਨਹੀਂ ਕਰਨੀ ਯਾਰ। ਸੇਵਾ ਕਰੋ, ਸਾਰੇ ਰੱਬ ਦੇ ਬੰਦੇ ਆ। ਕਿਸੇ ਦੀ ਕੋਈ ਮਜਬੂਰੀ ਆ ਜਾਣ ਦੀ, ਕਿਸੇ ਦੀ ਕੋਈ ਮਜਬੂਰੀ ਆ। ਮੈਂ ਸਮਝਦਾ ਕਿ ਉਦੋਂ ਇਹਨਾਂ ਨੂੰ ਮਨਾ ਕਰਿਆ ਵਾ ਸੀਗਾ ਕਿ ਤੁਸੀਂ ਇਹਨਾਂ ਤੋਂ ਪ੍ਰਸ਼ਾਦ ਨਹੀਂ ਲੈਣਾ, ਇਹਨਾਂ ਤੋਂ ਫਲਾਨਾ ਨਹੀਂ ਲੈਣਾ, ਇਹਨਾਂ ਦੀ ਰੋਟੀ ਨਹੀਂ ਖਾਣੀ, ਪਰ ਹੁਣ ਤਾਂ ਜੀਭ ਨਿਕਲੀ ਪਈ ਆ ਨਾ ਉਹਨਾਂ ਦੀ ਵਿਚਾਰਿਆਂ ਦੀ। ਹੁਣ ਉਹ ਖਾਣਗੇ ਤੁਹਾਡੇ ਕੋਲੋਂ। ਹੁਣ ਤੁਸੀਂ ਕਹਿ ਦੋ ਉਹਨੂੰ ਕਹੇ ਵੀ ਉਧਰੋਂ ਦੇਗ ਨਹੀਂ ਲੈਣੀ, ਉਹਨਾਂ ਨੇ ਕਹਿਣਾ ਨਹੀਂ ਲੈਂਦੇ, ਤੁਸੀਂ ਰੋਟੀ ਲਿਆਓ। ਪਾਪ ਇੱਕ ਕਰਦਾ, ਭਰਦੇ ਕਈ ਆ। ਪਿੰਡ 'ਚੋਂ ਇੱਕ ਦੋ ਬੰਦੇ ਪਾਪ ਕਰਦੇ ਆ, ਸਾਰਾ ਪਿੰਡ ਭਰਦਾ। ਇਹ ਹਕੀਕਤ ਹੈ। ਇੱਕ ਮੈਂ ਸ਼ਾਰਟ ਪਾਉਂਗਾ, ਮੈਂ ਨਾ ਗੋਦੀ ਚੱਕ ਲਿਆ ਬੰਦਾ ਵੱਡੀ ਉਮਰ ਦਾ, ਵਿਚਾਰੇ ਦਾ ਕੱਦ ਛੋਟਾ, ਉਹਦਾ ਪਿਓ ਦਾ ਵੀ ਕੱਦ ਛੋਟਾ, ਸਾਰਾ ਟੱਬਰ ਹੀ ਛੋਟਾ ਹੈ। ਤੇ ਉਹ ਮੁੰਡੇ ਹੱਸਣ ਲੱਗ ਗਏ, ਕਹਿੰਦਾ ਬਾਬਾ ਜੀ ਇਹਦੀ ਅਸੀਂ ਬਰਾਤ ਚਲੇ ਗਏ, ਕੁੜੀਆਂ ਨੇ ਰੀਵਨ ਲਾ ਲਿਆ। ਕੁੜੀਆਂ ਕਹਿੰਦੀਆਂ ਕੱਢੋ ਪੈਸੇ, ਕੱਢੋ ਪੈਸੇ। ਕਹਿੰਦਾ ਇਹ ਥੱਲੇ ਦੀ ਲੰਘ ਗਿਆ ਰੀਵਨ ਦੇ, ਤਾਂ ਹੁਣ ਨਿੱਕਾ ਸੀ, ਕਹਿੰਦਾ ਉਹਨਾਂ ਨੇ ਰੀਵਨ ਉੱਚਾ ਲਾ ਲਿਆ, ਉਹਦਾ ਹੁਣ ਐਡਾ ਕਾ, ਉਹ ਰੀਵਨ ਦੇ ਥੱਲੇ ਲੰਘ ਗਿਆ। ਉਹ ਕਹਿੰਦੇ ਕਾਹਦੇ ਪੈਸੇ? ਕਹਿੰਦੇ ਅਸੀਂ ਲਾੜਾ ਅੰਦਰ ਜਾਣ ਹੀ ਨਹੀਂ ਦੇਣਾ। ਕਹਿੰਦੇ ਲਾੜਾ ਤਾਂ ਗਿਆ, ਲਾੜਾ ਤਾਂ ਤੁਹਾਡੇ ਲੱਤਾਂ 'ਚ ਦੀ ਲੰਘ ਗਿਆ, ਰੀਵਨ ਦਾ ਵੀ ਉੱਚਾ ਲਾ ਲਿਆ। ਕਹਿੰਦੀ ਹੋ ਹੋ, ਉਹ ਲਾੜਾ ਐਡਾ ਕੋ ਹੋ ਆ? ਕਹਿੰਦਾ ਹੋਰ, ਉਹ ਤਾਂ ਲੰਘ ਗਿਆ। ਉਹ ਕਹਿੰਦਾ ਹਾਂ ਬਾਈ ਐਂ ਹੋਈ ਸੀ। ਕਹਿੰਦਾ ਯਾਰ ਮੈਂ ਕਿਹਾ ਲੈ, ਕਹਿੰਦਾ ਹੋਰ, ਕਹਿੰਦੇ ਇਹਦੇ ਡੈਡੀ ਦਾ ਐਕਸੀਡੈਂਟ ਹੋ ਗਿਆ ਟਰੱਕ ਨਾਲ, ਕਹਿੰਦਾ ਤੇ ਟਰੱਕ ਵਾਲੇ ਲੋਕ ਗਾਲਾਂ ਕੱਢਣ ਲੱਗੇ, ਬੰਦਾ ਥੱਲੇ ਦੇਤਾ ਤੂੰ ਫਲਾਨਾ ਧਿਉਂਕਾ। ਕਹਿੰਦਾ ਇਹਦਾ ਡੈਡੀ ਲੱਭਦੇ ਫਿਰਨ, ਇਹਦਾ ਡੈਡੀ ਟਾਇਰਾਂ 'ਚ ਬੈਠਾ ਹੈ ਸਾਡੇ 'ਚ। ਕਹਿੰਦਾ ਉਹਦਾ ਕੀ ਕਰਦਾ? ਉਹ ਕਹਿੰਦਾ ਇੱਥੇ ਬਾਈ ਕੀ ਕਰਦਾ ਬੈਠਾ? ਕਹਿੰਦਾ ਲੱਤ ਟੁੱਟ ਗਈ। ਕਹਿੰਦਾ ਕਿੱਥੋਂ ਟੁੱਟੀ ਹੈ? ਕਹਿੰਦਾ ਇੱਕ ਇੱਥੋਂ ਟੁੱਟ ਗਈ, ਇੱਕ ਇੱਥੋਂ ਟੁੱਟ ਗਈ, ਇੱਕ ਇੱਥੋਂ ਟੁੱਟ ਗਈ। ਉਹ ਕਹਿੰਦਾ ਗਿੱਠ ਦੀ ਤਾਂ ਲੱਤ ਆ, ਤੂੰ ਕਹਿੰਦਾ ਨਾ ਵੀ ਸਾਰੀ ਟੁੱਟ ਗਈ।
ਹੈ ਕਿੱਡੀ ਕੁ ਇਹ? ਮੈਂ ਕਿਹਾ ਯਾਰ ਨਹੀਂ ਯਾਰ, ਆਏਂ ਨਹੀਂ ਯਾਰ, ਤੁਸੀਂ ਤਾਂ ਮਜ਼ਾਕ ਕਰਦੇ, ਧੱਕਾ ਕਰਦੇ ਬੰਦੇ ਨੂੰ। ਉਹ ਕਹਿੰਦਾ ਬਾਈ ਕਰ ਲੈਣ ਦੇ ਯਾਰ, ਆਪਾਂ ਖੁਸ਼ ਹੀ ਰਹਿੰਦੇ ਆ ਯਾਰ, ਠੀਕ ਹੈ। ਉਹ ਕਹਿੰਦਾ ਬਾਈ ਅਸੀਂ ਤਾਂ ਨਾ ਬਾਹਲਾ ਮਜ਼ਾਕ ਕਰਦੇ ਆ ਵਿਚਾਰੇ ਨਾਲ, ਬਾਹਲਾ ਜ਼ਿਆਦਾ। ਕਹਿੰਦਾ ਅਸੀਂ ਤਾਂ ਸਹੁਰੀਂ ਸੂਰੀ ਵੀ ਨਾਲ ਜਾਂਦੇ ਆ ਇਹਦੇ। ਤੇ ਮੰਜੇ ਤੇ ਵੀ ਕਹਿੰਦਾ ਜਦੋਂ ਬਹਿੰਦਾ ਐਂ ਲੱਗਦਾ ਹੁੰਦਾ ਜਿਵੇਂ ਬਹੁਤ ਉੱਚਾ ਵਾਧਾ ਹੁੰਦਾ ਚੜ੍ਹਾ ਕੇ। ਇਹ ਕਹਿੰਦਾ ਲੱਤਾਂ ਨਾਲ ਥੱਲੇ ਨਹੀਂ ਲੱਗਦੀਆਂ ਮੰਜੇ ਤੋਂ। ਫਿਰ ਉਤਰਦਾ ਵੀ ਜਵਾਕਾਂ ਵਾਂਗੂ ਟੇਢਾ ਹੋ ਗਿਆ ਕਹਿੰਦਾ ਮੰਜੇ ਤੋਂ ਇਹ। ਕਹਿੰਦਾ ਉਦੋਂ ਕਰਦੀਆਂ ਟਿੱਚਰਾਂ ਉਹ। ਤੇ ਮੈਂ ਕਿਹਾ ਬੱਚੇ ਗਾਂਹ, ਬੱਚੇ ਗਾਂਹ ਵਧੀਆ, ਕਹਿੰਦਾ ਕੱਦ ਹੋਣਗੇ ਬੱਚਿਆਂ ਦੇ ਲੱਗਦਾ ਹੈ। ਤੇ ਵੇਖੋ ਪਰਮਾਤਮਾ ਦੇ ਰੰਗ ਆ, ਮਾਣੂ ਕੀ ਉਹ ਜੋੜੀ ਆ ਜਿਹੜੀ ਉਹ ਕੁੜੀ ਦਾ ਕੱਦ ਛੋਟਾ ਹੈ, ਜਿਹੜਾ ਉਹ ਮੁੰਡਾ ਵਿਚਾਰਾ YouTube ਤੇ ਵੀਡੀਓ ਪਾਉਂਦੇ ਜਿਹੜੇ, ਉਹ ਵੀ ਕੁੜੀ ਦਾ ਕੱਦ ਛੋਟਾ ਹੈ ਨਾ। ਇਹ ਵੀ ਮਾਣੂ ਕਹਿੰਦਾ ਹੀ ਸੀ ਯਾਰ, ਇਹ ਨਾ ਖੋਟਿਆਂ ਦਾ, ਖੋਟਿਆਂ ਦਾ ਸੀ ਇਹ। ਪਤਾ ਨਹੀਂ ਯਾਰ ਰੱਬ ਨੇ ਕਿਹੜੀ ਘਾਟ ਹੁੰਦੀ ਹੈ ਜਿਹਦੇ ਨਾਲ ਉਹ ਵਾਧਾ ਫੁੱਲਦਾ ਨਹੀਂ ਹੈ ਨਾ, ਉੱਥੇ ਕੁ ਰਹਿ ਜਾਂਦਾ ਬੰਦਾ। ਤੇ ਇੱਕ ਭਾਈ ਬੰਦਾ ਨਾ ਆਪਣਾ ਲਬਨਾਨ 'ਚ ਸੀਗਾ, ਬੰਦੇ ਬੜੇ ਤੇਜ਼ ਹੁੰਦੇ ਆ ਕਈ। ਉਹ ਲਬਨਾਨ 'ਚ ਆਇਆ ਤੇ ਉਹਨਾਂ ਟੇਚੀ ਸੀਗੇ ਪਏ ਦੋ। ਇੱਕ ਉਹਨੇ ਹੋਰ ਕਿਸੇ ਨੂੰ ਪੁੱਛ ਲਿਆ ਨਾਲ ਦੇ ਨੂੰ, ਕਹਿੰਦਾ ਆਹ ਕਰਨਾ ਓਏ? ਕਹਿੰਦਾ ਵਾਧੂ ਹੀ ਆ ਪਿਆ ਹਜੇ, ਆਪਾਂ ਹੀ ਕਰਨਾ। ਕਹਿੰਦਾ ਮੈਨੂੰ ਦੇ ਦੇ। ਕਹਿੰਦਾ ਲੈ ਲਾ। ਉਹ 'ਚ ਉਹਨੇ ਪੁਰਾਣੇ ਕੱਪੜੇ ਤੁੰਨ ਤੁੰਨ ਭਰਤੇ ਬਈ, ਜੋ ਪੁਰਾਣਾ ਬੂਟ ਬਾਟ ਸਭ ਵਿੱਚ, ਜਾਕਟਾਂ ਵਿੱਚ। ਵਾਹਵਾ ਟਾਈਮ ਬਾਅਦ ਜਾਣਾ ਸੀਗਾ ਤੇ ਵੇਖ ਲਾ ਵੀ ਪੁਰਾਣੇ ਕੱਪੜਿਆਂ ਨਾਲ ਟੇਚੀ ਭਰ ਲਏ ਦੋ, ਉੱਤੋਂ ਲਾਤਾ ਜਿੰਦਾ। ਕਹਿੰਦਾ ਹੁਣ ਕਰਾਊਂ ਸੇਵਾ ਘਰੇ ਜਾ ਕੇ। ਆ ਗਿਆ। ਉਹ ਕਹਿੰਦੇ ਕਿਵੇਂ ਆ, ਠੀਕ ਰਿਹਾ? ਹਾਂ, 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 ਵਧੀਆ। ਘਰੋਂ ਸੈੱਟ ਸੀ, ਆਏਂ ਨਹੀਂ ਘਰੋਂ, ਘਰੇ ਪੈਲੀ ਪੂਲੀ ਸਭ ਕੁਛ ਸੀਗਾ, ਪਸ਼ੂ ਪਸ਼ੂ ਬਹੁਤ ਸੀ, ਦੁੱਧ ਬਹੁਤ ਸੀ, ਹਨਾ। ਤੇ ਬੈਠਾ ਐ, ਸਾਰਿਆਂ ਵਾਸਤੇ ਲਿਆਇਆ, ਕਹਿੰਦਾ ਐਤਕੀਂ ਟੇਚੀ ਖੋਲ੍ਹਾਂਗੇ, ਫਲਾਨਿਆਂ ਕੰਮ ਕਰੋ ਬਈ। ਉਹ ਭੱਜ ਲਿਆ ਘਰ, ਬਾਈ ਆਇਆ ਸਾਡਾ ਬਾਹਰੋਂ, ਬਾਈ ਆਇਆ, ਉਹ ਕਹਿੰਦਾ ਸਾਲੇ ਅੱਗੇ ਪੁੱਛਦੇ ਹੀ ਨਹੀਂ ਸੀ, ਕਹਿੰਦਾ ਐਤਕੀਂ ਹਿਸਾਬ ਆ ਗਿਆ। 10 ਦਿਨ ਕਿਤੇ ਫਲਾਨੀ ਦਾਰੂ ਲਿਆਓ, ਫਲਾਨਾ ਮੀਟ ਬਣਾਓ, ਫਲਾਨਾ ਕਰੋ, ਆਹ ਕਰੋ, ਮੈਨੂੰ ਆਹ ਕਰੋ। ਉਹ ਕਹਿੰਦਾ ਚੱਲ ਕੋਈ ਨਹੀਂ, ਕਰੋ ਕਰੋ, ਟੇਚੀ ਖੁੱਲੂਗਾ, ਆਪਣਾ ਸਮਾਨ ਦੇਊਗਾ। ਉਹ ਵਿਚਾਰੇ ਭੱਜੇ ਫਿਰਦੇ ਰਹੇ। ਉਹ 10ਵੇਂ 11ਵੇਂ ਦਿਨ ਆ ਕੇ ਟੇਚੀ ਕੋਲੇ ਖੜ੍ਹ ਗਏ। ਉਹ ਕਹਿੰਦੇ ਭੈਣ ਮਰਾ ਗਿਆ ਉਹ ਤੇਰਾ ਕੰਮ, ਕਹਿੰਦੇ ਪਹਿਲਾਂ ਟੇਚੀ ਖੋਲ੍ਹ। ਕਹਿੰਦਾ ਯਾਰ ਦਾਰੂ ਤਾਂ ਲਿਆਓ, ਖੋਲ੍ਹ ਦਿੰਨਾ, ਐਂ ਕਾਹਤੋਂ ਕਰਦੇ ਆ? ਉਹ ਵਿਚਾਰੇ ਦਾਰੂ ਲਿਆਏ। ਕਹਿੰਦਾ ਚੱਲ ਹੁਣ ਦਾਰੂ ਤਾਂ ਲਿਆ ਹੀ ਦਿੰਦੇ ਆ। ਜਦੋਂ ਦਾਰੂ ਲੈ ਕੇ ਆ ਗਏ, ਉਹਨਾਂ ਨੂੰ ਚਾਬੀ ਫੜਾਤੀ, ਕਹਿੰਦਾ ਖੋਲ੍ਹ ਲਓ। ਕਹਿੰਦਾ ਉਹਨਾਂ ਨੇ ਜਦੋਂ ਖੋਲ੍ਹਿਆ, ਉਹਨਾਂ ਨੇ ਕੱਢੇ ਵਿੱਚੋਂ ਮੁਸ਼ਕ ਮਾਰੇ ਕੱਪੜਿਆਂ ਦੇ, ਹੈ ਬੂਟ ਕੱਢੇ ਉਹਦੇ ਕੰਮ ਵਾਲੇ, ਉਹਨਾਂ ਨੇ ਜਾਕਟ ਕੱਢੀ, ਉਹ ਤੁਹਾਡੀ ਭੈਣ, ਆਹ ਕੀ ਓਏ? ਸਾਰੇ ਕੱਢੇ। ਉਹ ਕਹਿੰਦੇ ਸਾਡਾ ਕੱਪੜੇ ਕਿੱਥੇ ਆ? ਕਹਿੰਦਾ ਤੁਹਾਡੇ ਹੀ ਆ ਇਹ, ਧੋ ਲਓ, ਕਹਿੰਦਾ ਪਾ ਲਓ, ਇਹਨਾਂ ਨੂੰ ਕੀ ਹੋਇਆ? ਉੱਥੇ ਕਹਿੰਦਾ ਵਾਧੂ ਪਏ ਸੀ, ਇਹ ਮੈਂ ਲੱਦ ਲਿਆਇਆ। ਕਹਿੰਦਾ ਮੈਂ ਕਿਹਾ ਆਪਣੇ ਵਾਲਿਆਂ ਨੂੰ ਦੇਵਾਂਗੇ ਇੱਕ ਇੱਕ ਸੂਟ, ਬਾਹਰਲੇ ਆ। ਉਹਨਾਂ ਨੇ ਢਾਹ ਲਿਆ, ਕਹਿੰਦੇ ਕੰਮ ਕਰ ਬੰਦਿਆਂ ਵਾਂਗੂ, ਚੱਲ ਪੱਟਿਆਂ ਤੇ ਲਾ ਲਿਆ। ਹੁੰਦੀ ਆਈਂ ਹੈ ਬਾਹਰਲੇ ਨਾਲ, ਜਦੋਂ ਬੰਦਾ ਆਉਂਦਾ ਇੱਕ ਮਹੀਨਾ ਉਹਦੀ ਪੂਰੀ ਪੁੱਛ ਗਿੱਛ ਹੁੰਦੀ ਆ।
ਇੱਕ ਮਹੀਨੇ ਤੋਂ ਬਾਅਦ ਆਨੇ ਕੱਢਣ ਲੱਗ ਜਾਂਦੇ ਆ, ਬੁੜੀਆਂ ਪੁੱਛਣ ਲੱਗ ਜਾਂਦੀਆਂ, ਹਾਂ, ਊਂ ਛੁੱਟੀ ਕਿੰਨੇ ਦਿਨਾਂ ਦੀ ਆਇਆ ਤੂੰ? ਸਿੱਧਾ ਨਹੀਂ ਕਹਿੰਦੀਆਂ ਵੀ ਜਾ ਕੰਮ ਤੇ ਚੱਲ। ਛੁੱਟੀ ਕਿੰਨੇ ਦਿਨਾਂ ਦੀ ਆਇਆ? ਹਾਂ ਪੁੱਤ, ਬਣਾ ਕੇ ਰੱਖੀਂ, ਦੇਖੀਂ ਕਿਤੇ ਕੰਪਨੀ ਵਾਲੇ ਤੇਰੇ ਨਾਲ ਧੱਕਾ ਨਾ ਕਰਨ, ਮੁੜ ਜਾ ਭਲਾ ਹੁਣ ਤੂੰ। ਕਿਉਂਕਿ ਉਹਨਾਂ ਨੂੰ ਆਏਂ ਹੁੰਦਾ ਵੀ ਜਿਹੜੇ ਲਿਆਇਆ ਸਾਰੇ ਖਾ ਕੇ ਹੀ ਨਾ ਮੁੜ ਜੇ ਕਿਤੇ, ਵੀ ਸਾਡੇ ਕੰਮ ਆ ਜਾਣ। ਦੁਨੀਆ ਪੈਸੇ ਨਾਲ ਪਿਆਰ ਕਰਦੀ ਹੈ, ਬੰਦੇ ਨਾਲ ਨਹੀਂ ਕਰਦੀ। ਪਰ ਤੁਸੀਂ ਜੇ ਬੰਦਿਆਂ ਨਾਲ ਪਿਆਰ ਕਰੋਗੇ, ਮੈਂ ਬੰਦਿਆਂ ਨਾਲ ਪਿਆਰ ਕੀਤਾ, ਬੜੀ ਜਨਤਾ ਮੇਰੇ ਮਗਰ ਹੈ। ਅੱਜ ਜਿਵੇਂ ਮੈਨੂੰ ਹੁਣ ਹੋਇਆ ਸੀਗਾ, ਬਿਮਾਰ ਹੋਇਆ ਸੀਗਾ, ਇਹ ਸਾਰੇ ਭਰਾਵਾਂ ਦੀਆਂ ਦੁਆਵਾਂ ਹੈ ਜਿਹੜੀਆਂ ਮੋੜ ਲਿਆਈਆਂ। ਨਹੀਂ ਬੰਦਾ ਮੁੜਦਾ ਨਹੀਂ ਹੁੰਦਾ ਉਹੋ ਜਿਹੇ ਕੰਮ 'ਚ ਜਿੱਥੇ ਮੈਂ ਗਿਆ ਸੀ, ਮੈਨੂੰ ਪਤਾ ਹੈ, ਠੀਕ ਹੈ। ਪਰ ਫੇਰ ਵੀ ਦੇਖੋ, ਕੋਟਕਪੂਰੇ ਹਸਪਤਾਲ ਚੋਂ ਘਰੇ, ਨਾ ਗਾਂਹ ਨਾ ਪਿਛਾਂਹ ਕਿਤੇ। ਇਹ ਦੁਆਵਾਂ ਹੁੰਦੀਆਂ ਜਿਹੜੀਆਂ ਤੁਹਾਡੇ ਅੱਗੇ ਆ ਖੜਦੀਆਂ, ਰੱਬ ਨੂੰ ਵੀ ਰੋਕ ਲੈਂਦੀਆਂ ਵੀ ਨਹੀਂ ਲੈ ਜਾਣ ਦੇਣਾ, ਇਹ ਬੰਦਾ ਸਾਡਾ ਹੈ। ਅਸੀਂ ਇੰਨੀਆਂ ਦੁਆਵਾਂ ਖੜੀਆਂ ਜਿਹਦੇ ਮਗਰ ਉਹਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਵੀ ਇਸ ਕਰਕੇ ਰੱਬ ਨੂੰ ਮੰਨਣਾ ਬਹੁਤ ਜ਼ਰੂਰੀ ਹੈ। ਮੈਂ ਅੱਜ ਹੱਸਦਾ ਸੀਗਾ, ਮੇਰੇ ਨਾਲ ਮੁੰਡਾ ਮੁਸਲਮਾਨਾਂ ਦਾ, ਮੈਂ ਕਿਹਾ ਯਾਰ ਤੁਹਾਡੇ ਦਫਨਾ ਦਿੰਦੇ ਆ ਜਿਵੇਂ, ਯਾਰ ਤੁਸੀਂ ਉੱਤੇ ਦਫਨਾ ਕੇ ਆ ਜਾਂਦੇ, ਯਾਰ ਬੰਦਾ ਵਿੱਚ ਜਿਉਂਦਾ ਹੋ ਜੇ, ਯਾਰ ਕੀ ਕਰੂ ਉਹ, ਕਿਰਪਾਟ ਪਾਊ ਵਿੱਚ, ਉਹ ਤਾਂ ਨਾ ਬਾਹਰ ਬਾਜ ਜਾਵੇ, ਪਤੰਦਰੋਂ ਤਾਂ ਸਜ਼ਾ ਹੀ ਬਾਹਲੀ ਭੈੜੀ ਆ। ਮੈਂ ਕਿਹਾ ਯਾਰ ਉਹ ਤਾਂ ਕਹਿੰਦਾ ਫਿਰ ਆਪਾਂ ਕਿਹੜਾ ਵੇਹਨੇ, ਆਪਾਂ ਤਾਂ ਘਰੇ ਆ ਜਾਂਦੇ ਹਾਂ, ਮਾਰੀ ਜਾਵੇ ਚੀਕਾਂ। ਉਹ ਕਹਿੰਦਾ ਬਾਈ ਇੱਕ ਵਾਰੀ ਹੋਇਆ ਵੀ ਸਾਡੇ, ਬਿਜਲੀ ਲੱਗ ਗਈ, ਬੰਦੇ ਨੂੰ ਨੱਪਣ ਲੱਗ ਗਏ, ਨੱਪਦਿਆਂ ਤੋਂ ਆ ਗਿਆ ਮੀਂਹ, ਮਿੱਟੀ ਅਜੇ ਇੰਨੀ ਇੰਨੀ ਪਾਈ ਸੀ। ਜਦੋਂ ਦੁਬਾਰਾ ਕਹੀਆਂ ਲੈ ਕੇ ਮਿੱਟੀ ਪਾਉਣ ਲੱਗੇ, ਉੱਠ ਕੇ ਖੜਾ ਹੋ ਗਿਆ ਉਹ। ਉਹ ਮਿੱਟੀ ਨਾਲ ਕਰੰਟ ਖਿੱਚਿਆ ਗਿਆ, ਹੋਰ ਸਹੀ ਹੋ ਗਿਆ। ਉਹ ਕਹਿੰਦਾ ਆਹ ਕੀ ਓਏ? ਨਹੀਂ ਨਹੀਂ, ਕਹਿੰਦੇ ਮਿੱਟੀ 'ਚ ਨੱਪਿਆ ਸੀ ਤੈਨੂੰ ਕਰੰਟ ਵਾਸਤੇ, ਐਂ ਤਾਂ ਪਤਾ ਨਹੀਂ ਪੱਕਾ ਹੀ ਨੱਪਣ ਲੱਗੇ ਇਹਨੂੰ। ਪਰ ਉਹ ਉੱਠ ਕੇ ਬਹਿ ਗਿਆ। ਦੇਖੋ ਉਹਦੀ ਕਿਸਮਤ ਹੈ। ਜਿਵੇਂ ਇੱਕ ਬਜ਼ੁਰਗ ਦਿਖਾਉਂਦੇ ਲੱਕੜਾਂ 'ਚ ਉੱਠ ਕੇ ਬਹਿ ਗਿਆ। ਬਹੁਤ ਬੰਦੇ ਉੱਠ ਖੜਦੇ ਆ, ਬਹੁਤ ਬੰਦੇ, ਕਿਉਂਕਿ ਪ੍ਰਮਾਤਮਾ ਇਹੋ ਜਿਹੀ, ਪ੍ਰਮਾਤਮਾ ਦੇ ਵੀ ਅੱਗੇ ਜਿਹੜੇ ਦੂਤ ਕੰਮ ਕਰਦੇ ਆ ਨਾ, ਜਿਹਨੂੰ ਆਪਾਂ ਜਮਦੂਤ ਕਹਿ ਦਿੰਦੇ ਆ, ਉਹ ਮਤਲਬ ਕਿ ਜਦੋਂ ਧਰਤੀ ਤੇ ਆਉਂਦੇ ਆ, ਉਹਨਾਂ ਨੂੰ ਵੀ ਨਹੀਂ ਪਤਾ ਲੱਗਦਾ, ਨਾਂ ਰਲ ਜਾਂਦੇ ਆ, ਨਾਂ ਬਾਹਲਿਆਂ ਦੇ ਇੱਕੋ ਜਿਹੇ ਆ, ਦਾੜ੍ਹੀਆਂ ਇੱਕੋ ਜਿਹੀਆਂ ਹਨਾ, ਉਹਨਾਂ ਨੂੰ ਸ਼ਕਲ ਦਿਖਾਈ ਹੁੰਦੀ ਆ, ਉਹ ਵੀ ਕਈ ਵਾਰੀ ਭੁਲੇਖੇ 'ਚ ਹੀ ਲੈ ਜਾਂਦੇ ਆ। ਫਿਰ ਮੋੜ ਦਿੰਦੇ ਆ ਵੀ ਨਹੀਂ, ਇਹ ਗਲਤ ਵੀਜ਼ੇ ਤੇ ਆ ਗਿਆ, ਮੋੜੋ ਇਹਨੂੰ। ਫੇਰ ਤਾਂ ਆਉਣਾ ਹੀ ਨਹੀਂ ਸੀਗਾ, ਇਹ ਕਿਵੇਂ ਵਰਕ ਪਰਮਿਟ ਲਵਾਈ ਫਿਰਦਾ ਕੰਜਰ ਦਾ। ਫਿਰ ਉੱਥੋਂ ਫਿਰ ਉਹ ਡਿਪੋਰਟ ਕਰਦਾ ਉੱਪਰੋਂ ਪ੍ਰਮਾਤਮਾ ਵੀ ਚਲੋ ਇਹਨੂੰ ਡਿਪੋਰਟ ਕਰੋ, ਸਾਲਾ ਫੜਿਆ ਗਿਆ ਇਹ, ਇਹ ਗਲਤ ਹੈ।
ਤੇ ਇਸ ਕਰਕੇ ਉੱਥੇ ਸਾਰਾ ਕੁਝ ਹੀ ਹੈ, ਰੱਬ ਦੀ ਕਚਹਿਰੀ ਵੀ ਲੱਗਦੀ ਹੈ, ਰੱਬ ਦਾ ਡੰਡਾ ਵੀ ਚੱਲਦਾ ਹੈ, ਰੱਬ ਦਾ ਡੰਡਾ ਵੀ ਕਾਇਮ ਹੈ ਤੇ ਕਚਹਿਰੀ ਵੀ ਕਾਇਮ ਹੈ। ਇਹ ਵੇਖਣਾ ਪੈਣਾ ਮੈਨੂੰ। ਜਿਵੇਂ ਉਹ ਕਹਿੰਦਾ ਨਾ ਬਾਈ, ਕਹਿੰਦਾ ਮੈਨੂੰ, ਕਹਿੰਦਾ ਗੱਲ ਸੁਣਾਈ ਜਦੋਂ ਤੇਰੀਆਂ ਗੱਡੀਆਂ ਲੁੱਟੀਆਂ ਸੀ ਕੀ ਹੋਇਆ ਸੀਗਾ? ਮੈਂ ਕਿਹਾ ਸੁੱਕੀ ਰੋਟੀ ਬਿਸਕੁਟਾਂ ਵਰਗੀ ਲੱਗਦੀ ਸੀ ਬਾਈ। ਸਾਨੂੰ ਪਹਿਲਾਂ ਪਤਾ ਲੱਗ ਗਿਆ ਸੀਗਾ ਵੀ ਆਪਦਾ ਕੰਮ ਹੋਣ ਵਾਲਾ, ਆਪਾਂ ਤਾਂ ਰੋਟੀ ਲਾਹ ਕੇ ਇੱਕ ਗੀਜੇ 'ਚ ਪਾ ਲਈ। ਜਦੋਂ ਮਗਰ ਪੈਂਦੇ ਸੀ, ਹਲੀ ਹਲੀ ਰੌਲਾ ਰੌਲਾ ਹੁੰਦੀ ਸੀ, ਭੱਜ ਕੇ ਦਰਖਤਾਂ ਤੇ ਚੜ੍ਹਨਾ। ਮੈਂ ਤਾਂ ਬੁਰਕੀ ਤੋੜਨੀ, ਮੂੰਹ 'ਚ ਬਣੀ ਕੜਚ ਕੜਚ ਹੋਣੀ। ਜਦੋਂ ਨਾਲ ਦੇ ਨੇ ਕਹਿਣਾ ਤੇਰੇ ਕੋਲ ਕੁਛ ਹੈਗਾ, ਮੈਂ ਮੂੰਹ ਬੰਦ ਕਰੂੰ, ਹੂੰ ਡੱਕਾ ਨਹੀਂ। ਮੈਂ ਤੇ ਲਾਜਾ ਹੁੰਦੇ ਦੋਨੇ ਅੱਧੀ ਅੱਧੀ ਕਰ ਲੈਂਦੇ ਸੀ ਅਸੀਂ। ਇੱਕ ਰੋਟੀ ਅਸੀਂ 4 ਦਿਨ ਖਾਧੀ ਹੈ ਸੁੱਕੀ ਵੀ, ਉਹ ਵੀ ਚੋਰੀ, ਦਿੱਤੀ ਨਹੀਂ ਕਿਸੇ ਨੂੰ। ਬੰਦੇ ਭੁੱਖ ਨਾਲ ਕੁਰਲਾਉਣ ਸਾਡੇ। ਉਦੋਂ ਨੂੰ ਉਹ ਸਲਿੱਪ ਕਢਾ ਦਿਆ ਕਰਨ ਆ ਕੇ ਬਸਤੀ ਵਾਲੇ, ਹਰਰਾ ਪਿਆ ਗਏ ਛੱਟ ਪਿਆ ਕਰਨ ਚਲੋ ਬਈ। ਮੈਂ ਕਿਹਾ ਆਪਾਂ ਨੇੜੇ ਲੁਕ ਜਾਣਾ ਲੈਟਰੀਨ 'ਚ। ਸਹੁੰ ਲੱਗੇ ਸਾਡੇ ਸੇਠ ਸੀਗੇ ਜਿਹੜੇ, ਉਹ ਲੈਟਰੀਨ 'ਚ ਨਹੀਂ ਜਾਂਦੇ ਸੀ ਉੱਥੇ, ਕਹਿੰਦੇ ਮੁਸ਼ਕ ਮਾਰਦਾ, ਇੱਥੇ ਨਹੀਂ ਬਹਿਣਾ ਸੀ। ਤੇ ਜਦੋਂ ਵੇਖਿਆ ਭੀੜ ਪਈ ਚ ਤੇ ਸਾਰੇ ਹੀ ਉੱਥੇ ਕਰੀਮ ਉੱਥੇ ਬੈਠੀ। ਮੈਂ ਕਿਹਾ ਖੋਲ੍ਹੀਂ ਖੋਲ੍ਹੀਂ ਦਰਵਾਜ਼ਾ, ਕਿਹੜਾ? ਓਏ ਉੱਥੇ ਨਹੀਂ ਜਗ੍ਹਾ, ਕਹਿੰਦੇ ਇੱਥੇ ਤਾਂ ਅਸੀਂ ਬੈਠੇ ਆ। ਮੈਂ ਕਿਹਾ ਹੁਣ ਮੁਸ਼ਕ ਨਹੀਂ ਆਉਂਦਾ ਤੁਹਾਨੂੰ? ਅਸੀਂ ਤਾਂ ਗਿੱਝੇ ਵੇ, ਸਾਨੂੰ ਬਹਾ ਦਿਓ, ਭਾਜੋ ਤੁਸੀਂ। ਉਹ ਭਾਜੋ ਯਾਰ ਮਰਾਓਗੇ। ਉਹਨਾਂ ਨੇ ਨਹੀਂ ਗੇਟ ਖੋਲ੍ਹਿਆ, ਪਿਓ ਦੇ ਪੁੱਤਾਂ ਨੇ ਸਾਰੀ ਦਿਹਾੜੀ ਉੱਥੇ ਹੀ ਬੈਠੇ ਰਹੇ, ਦੇਖ ਲਾ। ਅਸੀਂ ਹੀ ਭੱਜੇ। ਤੋਬਾ ਮਾਲਕ ਦੀ, ਹੇ ਮੇਰਿਆ ਮਾਲਕਾ, ਇਹੋ ਜਿਹਾ ਦਿਨ ਕਿਸੇ ਨੂੰ ਨਾ ਦਿਖਾਵੇ ਜਿਹੜਾ ਸਾਡੇ ਤੇ ਆਇਆ ਸੀ। ਉਹ ਸਾਡੀਆਂ ਗੱਡੀਆਂ ਗੁੱਡੀਆਂ ਸਭ ਲੈ ਗਏ ਲੁੱਟ ਕੇ, ਪਤਾ ਹੀ ਨਹੀਂ ਲੱਗਿਆ ਕੀ ਹੋ ਗਿਆ। ਤੇ ਜਾਣੀ ਵੀ ਦੱਸਣਾ ਸੌਖਾ ਹੁਣ, ਝੱਲਣਾ ਬੜਾ ਔਖਾ। ਝੱਲਣ ਲਈ ਬੜੀ ਤਾਕਤ ਚਾਹੀਦੀ ਸੀ। ਅਸੀਂ ਉਹ ਫੈਂਸੀਆਂ ਦਾ ਡੱਬਾ ਚੱਕ ਲਿਆਂਦਾ ਸੀ, ਤੁਹਾਨੂੰ ਦਵਾਈਆਂ ਵਾਲਾ, ਗੱਡੀ ਲੁੱਟੀ ਜਾਂਦੀ ਬਾਰਡਰ ਵਾਲੀ, ਦਿੱਲੀ ਵਾਲੀ, ਉਹ 'ਚ ਦਵਾਈਆਂ ਸੀਗੀਆਂ। ਸਾਡਾ ਉਹ ਜਿਹੜਾ ਲਾਜਾ ਸੀਗਾ, ਉਹ ਮੋਗੇ ਸ਼ਹਿਰ ਦਾ ਰਹਿਣ ਵਾਲਾ ਸੀ, ਸ਼ਹਿਰ ਵਾਲੇ ਸ਼ੀਸ਼ੀਆਂ ਪੀਂਦੇ ਹੁੰਦੇ ਸੀ ਉਸ ਮੁੰਡੇ ਤੋਂ। ਉਹ ਕਹਿੰਦਾ ਫੈਂਸੀ ਆ ਓਏ, ਚੱਕ ਲਿਆਓ। ਮੈਂ ਕਿਹਾ ਉਹਦੇ 'ਚ ਕੀ ਹੁੰਦਾ? ਕਹਿੰਦਾ ਉਹ 'ਚ ਨਸ਼ਾ ਹੁੰਦਾ। ਲੈ ਮੈਂ ਕਿਹਾ, ਕਹਿੰਦਾ, ਮੈਂ ਕਿਹਾ ਛੇਤੀ ਲਿਆਓ। ਕਹਿੰਦਾ ਇਹ ਦੋ ਸ਼ੀਸ਼ੀਆਂ ਪੀ ਲਈਆਂ, ਜਿਹੜਾ ਮਰਜ਼ੀ ਕੁੱਟੀ ਜਾਵੇ, ਤੁਹਾਨੂੰ ਕੋਈ ਮਤਲਬ ਨਹੀਂ। ਤੇ ਲਿਆਓ ਦੋ ਸ਼ੀਸ਼ੀਆਂ ਪੀ ਕੇ, ਮੈਂ ਕਿਹਾ ਇਹਨਾਂ ਨਾਲ ਕਰੋ ਦੋ ਹੱਥ, ਫਿਰ ਕਿਹੜਾ ਪਤਾ ਲੱਗਣਾ, ਮਰ ਜਾਂਗੇ ਤਾਂ ਮਰ ਜਾਂਗੇ।
ਉਹ ਕਹਿੰਦਾ ਇੱਡਾ ਵੀ ਨਹੀਂ ਜ਼ਿਆਦਾ ਨਸ਼ਾ ਕਰਨਾ ਇਹਦੇ ਨਾਲ, ਠੀਕ ਆ। ਕਹਿੰਦਾ ਮਰਵਾ ਦੂਗਾ। ਕਹਿੰਦਾ ਉਹਨਾਂ ਕੋਲ ਵੇਖ ਲਾ ਹੈ ਕੀ ਆ, ਤੀਰ ਆ, ਰਫਲ ਹੈ, ਇੱਕ ਧੜੀ ਜੀ ਜਗਾਲੀ ਜੀ, ਪਤਾ ਨਹੀਂ ਚੱਲੀ ਆ ਕਿਤੇ, ਪਤਾ ਨਹੀਂ ਨਹੀਂ। ਉਹ ਐਵੇਂ ਇੱਕ ਮੋਢੇ 'ਚ ਪਾ ਕੇ ਸੜਿਆ ਜਿਹਾ ਬੰਦਾ, ਮੈਂ ਮੁਖੀਆ। ਉਹ ਪਤਾ ਨਹੀਂ ਕਿਵੇਂ ਉਹ ਹਿੱਸਾ ਲੈਂਦਾ ਸੀ ਉਹਨਾਂ ਤੋਂ, ਰੱਬ ਹੀ ਜਾਣੇ ਭਾਈ ਲੈ ਕੇ ਕਿੱਥੇ ਜਾਂਦੇ ਸਮਾਨ। ਬੱਲੇ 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 ਬੱਲੇ, ਸਮਾਨ ਢੋਇਆ ਉਹਨਾਂ ਨੇ ਕਿਤੇ ਯਾਰ। ਟੀਵੀ ਉੱਤੋਂ ਚੱਕਣਾ ਥੱਲੇ ਧੈੜ ਦੇਣੇ, ਫਰਿੱਜ ਉੱਤੋਂ ਚੱਕਣੀ ਥੱਲੇ ਧੈੜ ਦੇਣੇ। ਉਵੇਂ ਹੀ ਕਰੇ ਖੰਡ ਦੀ ਬੋਰੀ ਜੇ ਪਾਣੀ ਚ ਡਿੱਗ ਪਈ, ਏ ਕੀ ਲਿਆਓਗੇ ਦੂਸਰੀ ਲਾ, ਆਹ ਕਿਹੜੇ ਪੈਸੇ ਲੱਗਣੇ? ਮੈਂ ਕਿਹਾ ਲੈ ਜਾਓ, ਹੋਰ ਲੈ ਜਾਓ ਬਈ, ਹੋਰ ਲੈ ਜਾਓ, ਕੋਈ ਗੱਲ ਨਹੀਂ, ਸਾਰੀਆਂ ਸਿੱਟੋ ਪਾਣੀ 'ਚ, ਪਾਣੀ ਤਾਂ ਮਿੱਠਾ ਹੋ ਜੂ। ਇਸ ਕਰਕੇ ਪਤਾ ਨਹੀਂ ਕਿਉਂ ਅਸੀਂ ਲੱਤਾਂ ਖਿੱਚਣ ਤੇ ਹੋਏ ਵੇ ਇੱਕ ਦੂਜੇ ਦੀਆਂ। ਹੁਣ ਜਿਹੜੇ ਲੋਕ ਸੇਵਾ ਕਰਦੇ ਆ, ਉਹਨਾਂ ਨੂੰ ਸਹੀ ਤਰੀਕੇ ਨਾਲ ਸੇਵਾ ਵੀ ਨਹੀਂ ਕਰਨ ਦਿੱਤੀ ਜਾਂਦੀ ਆ। ਜੇ ਆਪਾਂ ਨਹੀਂ ਕਰ ਸਕਦੇ ਨਾ, ਦੂਜੇ ਨੂੰ ਆਪਾਂ ਰੋਕੀਏ ਨਾ, ਇਹ ਵੀ ਬੜਾ ਵੱਡਾ ਪੁੰਨ ਹੈ। ਕਿਉਂਕਿ ਜੇ ਦੂਜੇ ਨੂੰ ਰੋਕਦੇ ਆ ਆਪਾਂ, ਤਾਂ ਉਹ ਬਹੁਤ ਵੱਡਾ ਪਾਪ ਹੈ। ਇਸ ਕਰਕੇ ਜੇ ਆਪਾਂ ਆਪ ਨਹੀਂ ਨਾ ਕਰ ਸਕਦੇ, ਤਾਂ ਅਗਲੇ ਨੂੰ ਕਰਨ ਦਈਏ, ਉਹਨੂੰ ਹੌਸਲਾ ਦਈਏ, ਉਹਨੂੰ ਕਮੈਂਟ ਪਾਈਏ, ਸ਼ਾਬਾਸ਼ ਦਈਏ, ਭਾਈ ਜੀ ਤੁਸੀਂ ਧੰਨ ਹੋ, ਕਰੋ ਸੇਵਾ। ਸੇਵਾ ਘਰ ਛੱਡ ਕੇ ਕਰਨੀ ਬੜੀ ਔਖੀ ਹੈ, ਪੈਸੇ ਲਾ ਕੇ ਕਰਨੀ ਬੜੀ ਔਖੀ ਹੈ, ਪੈਸੇ ਇਕੱਠੇ ਕਰਨੇ ਵੀ ਬਹੁਤ ਔਖੇ ਹੈ। ਜੇ ਤੁਸੀਂ ਕਹੋ ਪਿੰਡ ਚੋਂ ਇਕੱਠੇ ਕਰਕੇ ਲੈ ਕੇ ਗਏ, ਉਹ ਵੀ ਕੰਮ ਬਹੁਤ ਔਖਾ ਹੈ। ਕਿਸੇ ਦੀ ਖਾਤਰ ਮੰਗਣਾ ਵੀ ਬਹੁਤ ਔਖਾ ਹੈ, ਉਹ ਵੀ ਰੱਬ ਦਾ ਬੰਦਾ ਹੀ ਕਰ ਸਕਦਾ ਹੈ। ਇਸ ਕਰਕੇ ਸੇਵਾ ਵਾਲਿਆਂ ਨੂੰ ਸੇਵਾ ਕਰਨ ਦਿੱਤੀ ਜਾਵੇ ਯਾਰ, ਉਹਨਾਂ ਨੂੰ ਨਾ ਰੋਕਿਆ ਜਾਵੇ ਯਾਰ। ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਹਿੰਦੂ, ਮੁਸਲਮ, ਸਿੱਖ, ਈਸਾਈ, ਹਮ ਸਭ ਭਾਈ ਭਾਈ, ਸਾਰਿਆਂ ਨੂੰ ਰਾਸ਼ਨ ਦਿਓ। ਠੀਕ ਹੈ ਜੀ, ਮੈਂ ਕੱਲ੍ਹ ਤੱਕ ਬਿਲਕੁਲ ਠੀਕ ਹੋ ਜਾਊਂਗਾ। ਹਜੇ ਮੇਰੀ ਜ਼ਬਾਨ ਹੈ ਜਿਹੜੀ ਪਲਟਦੀ ਨਹੀਂ ਸਹੀ, ਕਿਉਂਕਿ ਜੀਭ ਨੂੰ ਪ੍ਰੋਬਲਮ ਆਈ ਸੀ। ਹਜੇ ਵੀ ਮੈਨੂੰ ਭਾਰੀ ਭਾਰੀ ਲੱਗਦੀ ਹੈ ਅੰਦਰੋਂ। ਇਹ ਬੋਲਦਾ ਮੈਂ ਸਹੀ ਹੈ, ਮੈਨੂੰ ਐਂ ਲੱਗਦਾ ਜਿਵੇਂ ਮੈਂ ਮੂਹਰੇ ਆਵਾਜ਼ ਸਹੀ ਨਹੀਂ ਕੱਢਦਾ। ਫਿਰ ਵੀ ਚਲੋ ਪਰਮਾਤਮਾ ਨੇ, ਤੁਹਾਡੇ ਭਰਾਵਾਂ ਨੇ ਰੱਖ ਲਿਆ, ਤੁਹਾਡੀਆਂ ਅਰਦਾਸਾਂ ਨੇ, ਤੁਹਾਡੀਆਂ ਅਸੀਸਾਂ ਨੇ, ਹੈ ਨਾ, ਜਿਵੇਂ ਮਰਜ਼ੀ ਰੱਖ ਲਓ। ਜਿਹੜਾ ਮੇਰਾ ਪਰਿਵਾਰ ਹੈ YouTube ਵਾਲਾ ਬਹੁਤ ਵੱਡਾ ਹੈ। ਤੇ ਮੇਰੀ ਇੱਕ ਬੇਨਤੀ ਹੈ, ਜਿਹੜਾ ਆਪਣੇ ਚੈਨਲ ਹੈ ਇਹਨਾਂ ਨੂੰ ਥੋੜ੍ਹਾ ਜਿਹਾ ਸਬਸਕ੍ਰਾਈਬ ਕਰੀਏ ਦੱਬ ਕੇ। ਜਿਹੜਾ ਆਪਣਾ ਚੈਨਲ ਰੁਕਿਆ ਬਹੁਤ, ਤੇ ਆਪਾਂ ਨੂੰ 1000 ਸਬਸਕ੍ਰਾਈਬਰ ਚਾਹੀਦੇ ਆ ਦੁਬਾਰਾ ਮੋਨੋਟਾਈਜ਼ ਹੋਣ ਨੂੰ। ਠੀਕ ਹੈ ਜੀ, ਕਿਉਂਕਿ ਧੱਕ ਦਿਓ ਪੂਰਾ, ਉੱਤੇ ਆਪਣੀ ਐਡ ਲੱਗ ਜੂਗੀ, ਫਿਰ ਮਹਾਰਾਜ ਕਰੇ ਰੋਟੀ ਪਾਣੀ ਚੱਲਦਾ ਹੋ ਜੇ, ਅਸੀਂ ਵੀ ਸੇਵਾ ਕਰਨ ਯੋਗ ਹੋਈਏ ਯਾਰ, ਘਰੇ ਬੈਠੇ ਆ, ਹਨਾ। ਹੁਣ ਮੈਂ ਠੀਕ ਹਾਂ ਤੇ ਮੈਂ ਪਹੁੰਚੂਗਾ ਜ਼ਰੂਰ, ਡਿੱਗਦਾ ਢੈਂਦਾ, ਬੇਫਿਕਰ ਰਹੋ, ਤੁਹਾਨੂੰ ਕਿਸ਼ਤੀ 'ਚ ਬੈਠਾ ਦਿਸੂਗਾ। ਬਸ ਦਿਨ ਦੋ ਤਿੰਨ ਦੇ ਦਿਓ, ਦੋ ਤਿੰਨ ਦਿਨਾਂ ਤੱਕ ਸੈੱਟ ਹੋ ਕੇ ਉੱਥੇ ਹੀ ਆ।
ਜਾਣਾ ਜ਼ਰੂਰ ਹੈ, ਮਨ ਦੀ ਇੱਛਾ ਹੈ, ਸੇਵਾ ਕਰਨੀ ਜ਼ਰੂਰ ਆ। ਆਪਾਂ ਨੂੰ ਕੋਈ ਪਰਵਾਹ ਨਹੀਂ ਹੁੰਦੀ ਜੇ ਕੋਈ ਕਹਿੰਦਾ ਆਇਆ ਜਾਉ ਫਲਾਨਾ, ਮੈਨੂੰ ਨਹੀਂ ਹੈਗਾ। ਠੱਗ ਕਵੇ ਕੋਈ, ਚੋਰ ਕਵੇ ਕੋਈ, ਕੁਛ ਕਵੇ ਕੋਈ, ਹੈ ਨਾ, ਜਿਨ੍ਹਾਂ ਨਾਲ ਆਪਣੀ ਨਹੀਂ ਬਣਦੀ ਉਹਨਾਂ ਨੇ ਤਾਂ ਕਹਿਣਾ ਹੀ ਹੈ। ਉਹਨਾਂ ਨੇ ਕੁਹਾਉਣ ਵਾਲੇ ਵੀ ਬੈਠੇ ਆ ਤੇ ਕਹਿਣ ਵਾਲੇ ਵੀ ਬੈਠੇ ਆ, ਠੀਕ ਹੈ। ਇਸ ਕਰਕੇ ਤੁਸੀਂ ਹਨੇਰੀ ਲਿਆ ਦਿਓ ਯਾਰ, ਲਾਈਕ, ਕਮੈਂਟ, ਸ਼ੇਅਰ, ਠੀਕ ਹੈ। ਮੈਂ ਤੁਹਾਨੂੰ ਕਿਹਾ ਕਿ ਮੇਰਾ ਚੈਨਲ ਹੈ ਜਿਹੜਾ, ਉਹਨੂੰ ਇੰਨਾ ਕੁ ਸਬਸਕ੍ਰਾਈਬ ਕਰੋ, YouTube ਮਜਬੂਰ ਹੋ ਜੇ ਮੋਨੋਟਾਈਜ਼ ਔਨ ਕਰਨ ਤੇ, ਠੀਕ ਹੈ। ਐਡ ਲਾਵੇ ਆਪਣੇ, ਆਪਣਾ ਰੋਟੀ ਪਾਣੀ ਚੱਲਦਾ ਹੋਵੇ ਜੀ, ਠੀਕ ਹੈ ਜੀ। ਸਾਰੇ ਭਰਾ ਜ਼ੋਰ ਲਾਇਓ ਯਾਰ, ਬਸ ਇਹ ਬੇਨਤੀ ਕਬੂਲ ਕਰਿਓ ਤੇ ਜ਼ਰੂਰ ਆਪਾਂ ਸੇਵਾ ਕਰਨ ਪਹੁੰਚਦੇ ਹਾਂ। ਜੇ ਕੋਈ ਭਰਾ ਜਾਣਾ ਚਾਹੁੰਦਾ ਹੋਵੇ ਤਾਂ 2-4 ਦਿਨ ਚ ਆਪਾਂ ਪ੍ਰੋਗਰਾਮ ਬਣਾਉਂਦੇ ਹਾਂ, ਠੀਕ ਹੈ ਜੀ, ਤੇ ਆਪਾਂ ਫਿਰ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।